Aam Aadmi Party ਨੇ ਆਪਣੇ ਮੇਨ ਜਿਹੜਾ ਪੋਲ ਇਹਨਾਂ ਨੇ ਦਿੱਲੀ 'ਚ ਜਦੋਂ ਇਲੈਕਸ਼ਨ ਲੜੀ ਸੀ, ਇਸ ਚੀਜ਼ ਤੇ ਇਹਨਾਂ ਨੇ ਆਪਣਾ ਇਰਾਦਾ ਬਣਾਇਆ ਸੀ।
ਜੀ।
ਮੈਂ ਸਮਝਦਾ ਵੀ ਪਾਰਟੀ ਨੂੰ ਆਪਣੀ ਲਾਈਨ ਤੋਂ ਖੱਬੇ ਸੱਜੇ ਨਹੀਂ ਹੋਣਾ ਚਾਹੀਦਾ ਔਰ ਲੋਕਾਂ ਵਿੱਚ ਜਿਸ ਪ੍ਰਤੀਕਿਰਿਆ ਨਾਲ, ਜਿਸ ਮੈਂਡੇਟ ਨਾਲ ਇਹਨਾਂ ਨੂੰ ਵੋਟ
ਹੂੰ।
ਤੇ ਬਾਜਵਾ ਸਾਹਿਬ, ਮੈਂ ਤੁਹਾਡੇ ਨਾਲ ਗੱਲ ਕਰ ਸਕਦਾ?
ਮਿਲੀ ਹੈ।
ਬਾਜਵਾ ਸਾਹਿਬ, thank you very much, ਤੁਸੀਂ ਮੈਨੂੰ ਵਧਾਈ ਦਿੱਤੀ ਹੈ, ਦਿਲ ਧੰਨਵਾਦ।
ਹਾਂਜੀ ਹਾਂਜੀ
ਅਸੀਂ ਹਟ ਨਹੀਂ ਰਹੇ, ਅਸੀਂ ਲੋਕਾਂ ਨੂੰ ਹੀ ਪੁੱਛ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ।
ਜਾਂ ਤਾਂ ਮੈਂ ਸਿਕਿਉਰਿਟੀ ਲੈਣ ਤੋਂ ਬਾਅਦ ਪੁੱਛ ਰਿਹਾ ਹਾਂ ਕਿ ਲਓ ਜੀ, ਮੈਂ ਤਾਂ 5 ਗਨਮੈਨ ਲੈ ਲਏ, ਤੁਸੀਂ ਕਿਵੇਂ ਕਹਿੰਦੇ ਹੋ ਲੈਣੇ ਚਾਹੀਦੇ ਨੇ?
ਨਹੀਂ, ਮੈਂ ਤੁਹਾਡੀ ਮੈਂ ਬਿਲਕੁਲ, ਹਾਂ
ਅਸੀਂ ਉਸੇ ਲਾਈਨ ਤੇ ਹਾਂ। ਈਵਨ ਹੁਣ ਤੱਕ ਵੀ ਮੈਨੂੰ ਐਸਐਸਪੀ ਇਹ ਕਹਿ ਰਹੇ ਨੇ ਕਿ ਕੇਜਰੀਵਾਲ ਸਾਹਿਬ ਨਾਲ ਗੱਲ ਕਰੋ ਤੇ ਸਪੈਸ਼ਲ ਪਰਮਿਸ਼ਨ ਲੈ ਲਓ ਕੋਈ।
ਜੀ,
ਮੈਂ ਫੇਸਬੁੱਕ ਦੇ ਸਟੇਟਸ ਦੇ ਵਿੱਚ ਲਿਖਿਆ ਹੋਇਆ ਹੈ।
ਹਾਂਜੀ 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 ਜੀ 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 ਜੀ। ਨਹੀਂ, ਮੈਂ ਤੇ ਆਪਣੀ ਰਾਏ ਦੇ ਰਿਹਾ, ਮੈਂ ਤੇ ਭਰਾ ਨੂੰ ਇਹ ਗੱਲ ਕਹਿ ਰਿਹਾ ਵੀ ਬੜੀ ਚੰਗੀ ਗੱਲ ਹੈ ਵੀ ਤੁਸੀਂ ਲੋਕਾਂ ਕੋਲ ਇਹ ਰਾਏ ਲੈਣੀ।
ਤੇ ਨਾਲੇ ਹੋਰ
ਹਾਂ ਹਾਂਜੀ
ਜੇ ਇਨਕੀ ਸਿਕਿਉਰਿਟੀ ਲੈ ਵੀ ਲਈ ਨਾ, ਤਾਂ ਉਹ ਲੋਕਾਂ ਨੂੰ ਤੰਗ ਕਰਨ ਵਾਲੀ ਸਿਕਿਉਰਿਟੀ ਹੋਊਗੀ ਕਿ 2 2 2 2 2, ਪਰੇ ਹੋ ਜਾਓ, ਪਰੇ ਹੋ ਜਾਓ।
ਹਾਂਜੀ ਹਾਂਜੀ।
ਉਹ ਕਿਸੇ ਹੋਰ ਡਰੈਸ 'ਚ ਮੈਂ ਚਾਹੁੰਦਾ, ਮੇਰੀ ਤਾਂ ਰਾਏ ਹੈ ਕਿ ਮੈਨੂੰ ਦੇ ਦਿਓ Security, ਪਰ ਮੈਨੂੰ ਕਿਸੇ ਹੋਰ ਡਰੈਸ 'ਚ ਦਿਓ, ਕਿਉਂਕਿ ਖਾਕੀ ਤੋਂ ਲੋਕ ਡਰ ਗਏ।
ਨਹੀਂ, ਠੀਕ ਹੈ, ਠੀਕ ਹੈ, ਠੀਕ ਹੈ, I do understand. ਹਾਂਜੀ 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 ਹਾਂਜੀ
ਤੁਸੀਂ ਬਲਕਿ ਮੈਂ ਤਾਂ ਕਹਿੰਦਾ ਬਾਜਵਾ ਸਾਹਿਬ ਨੂੰ ਵੀ ਤੁਸੀਂ ਕਹੋ ਕਿ ਕਿਰਪਾ ਕਰਕੇ 2 2 2 ਨਾ ਕਰੋ, ਲੋਕਾਂ 'ਚ ਜਾਓ।
ਹਾਂਜੀ। ਨਾ, ਨਹੀਂ ਨਹੀਂ, ਅਸੀਂ ਤੇ ਕਹਿੰਦੇ ਆ ਟੂ ਟੂ ਤੇ ਕਰਨੀ ਨਹੀਂ ਚਾਹੀਦੀ ਲੋਕਾਂ ਨੂੰ
ਜੀ
ਨਹੀਂ, 2 2 2 ਹੋ ਨਹੀਂ, ਬਾਜਵਾ ਸਾਹਿਬ ਦੇ ਮੂਹਰੇ 2 2 ਹੋ ਰਹੀ ਹੈ, ਇੱਕ ਜਿਪਸੀ ਜਾਂਦੀ ਹੈ ਉਹਨਾਂ ਦੇ ਮੂਹਰੇ।
ਜਿਹੜੀ। ਕੋਈ ਜੀ, ਤੁਸੀਂ ਸ਼ਹੀਦ ਭਗਤ ਸਿੰਘ ਦੀ ਪੱਗ ਲੋਡ ਕਰਕੇ ਜਾਂਦੇ ਹੋ, ਤੁਹਾਨੂੰ ਕਾਹਦਾ ਡਰ ਆ?
ਤੁਸੀਂ ਇਹਦਾ ਮਤਲਬ ਤੁਹਾਨੂੰ ਟੌਪਿਕ ਹੀ ਨਹੀਂ ਪਤਾ ਇਹਦਾ ਮਤਲਬ। ਹਜੇ ਪੁੱਛਿਆ ਹੀ ਹੈ ਨਾ ਕਿੰਨੇ ਘੰਟੇ ਪਹਿਲਾਂ, ਮੈਂ ਤਾਂ ਹਜੇ ਦਿੱਲੀ ਹਾਂ ਬਿਨਾਂ ਸਿਕਿਉਰਿਟੀ ਤੋਂ ਹਜੇ ਵੀ ਮੈਂ, ਮਾਫ ਕਰਨਾ, ਮੈਂ ਹਜੇ ਵੀ ਬਿਨਾਂ ਸਿਕਿਉਰਿਟੀ ਤੋਂ ਹਾਂ।
ਜੀ ਜੀ, ਸ਼ੁਕਰੀਆ
ਮੈਨੂੰ ਐਮਪੀ ਬਣੇ ਨੂੰ ਕਿੰਨਾ ਚਿਰ ਹੋ ਗਿਆ, ਮੈਂ ਬਿਨਾਂ ਸਿਕਿਉਰਿਟੀ ਤੋਂ ਮੈਂ ਆਪਣੀ ਗੱਡੀ ਤੇ ਐਮਪੀ ਦਾ ਸਟਿੱਕਰ ਵੀ ਨਹੀਂ ਲਾਉਣਾ ਚਾਹੁੰਦਾ। ਮੈਂ ਟੋਲ ਟੈਕਸ ਵੀ ਦੇਣਾ ਚਾਹੁੰਦਾ।
ਜੀ।
ਐਮਪੀਆਂ ਨੂੰ ਟੋਲ ਟੈਕਸ ਕਿਉਂ ਮਾਫ ਹੈ, ਬਾਕੀ ਬੰਦੇ ਅਮੀਰ ਨੇ ਸਾਡੇ ਤੋਂ ਫਿਰ।